ਸਕੂਟਰ ਜਿੱਥੇ ਕਿਤੇ ਮੈਂ ਚੱਲਾਂ। ਉਹ ਮੈਨੂੰ ਠੰਡ ਲੱਗਣ ਲੱਗ ਗਈ ਗਾਇਸ, ਮੈਂ ਚੱਲਾਂ ਅੰਦਰ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਐਵਾਂ ਆਹ ਚੈੱਕ ਕਰੋ, ਅੱਜ ਸਨੋ ਚੈੱਕ ਕਰੋ, ਸਨੋ ਕਿੰਨੀ ਜ਼ਿਆਦਾ ਡਿੱਗ ਰਹੀ ਆ। ਦੇਖੋ, ਬਾਈ ਬਾਈ ਗਾਡ, ਬਹੁਤ ਜ਼ਿਆਦਾ ਸਨੋ ਡਿੱਗ ਰਹੀ ਆ। ਤੁਸੀਂ ਚੈੱਕ ਕਹਿੰਦੇ ਸੀ ਨਾ ਸਨੋ ਦੇਖਣੀ, ਸਨੋ ਦੇਖਣੀ, ਲਓ ਦੇਖੋ ਸਨੋ, ਟੂ ਮੱਚ ਸਨੋ। ਅੰਦਰ ਚੱਲੀਏ, ਠੰਡ 'ਚ ਮਰ ਜਾਣਾ ਬ੍ਰਦਰ, ਇਤਨੀ ਜ਼ਿਆਦਾ। ਦੇਖੋ, ਕੋਈ ਵੀ ਨਹੀਂ ਦਿਖ ਰਿਹਾ। ਅਸੀਂ ਤੁਹਾਨੂੰ ਪੂਰਾ ਫਨ ਕਰਨਾ ਅੱਜ, ਸਨੋ ਹੀ ਸਨੋ। ਤੇ ਥੋੜੀ ਜਿਹੀ ਦੇਰ ਬਾਅਦ ਮਿਲਦਾ ਜੀ। ਆ ਗਏ ਆ ਫਿਰ ਵਾਪਸ। ਮੇਰਾ ਬ੍ਰੋ ਦੇਖੋ, ਪੂਰੇ ਫਨ ਕਰ ਰਹੇ ਆ ਇਸ ਟਾਈਮ, ਵੀਡੀਓ ਤੇ ਵੀਡੀਓ ਬਣ ਰਹੀਆਂ।
ਵਲੌਗ ਆ?
ਆਹੋ।
Oh, snow very
very snow.
2 minute.
ਆ ਰਿਹਾ ਦੇ ਸ਼ਰੀਕਾਂ ਨੂੰ ਕਹਿੰਦਾ।
ਚੱਲ।
ਬਰਫ਼ ਫੜ।
ਓ ਕੈਚ ਆਊਟ। ਉਹ ਰੁਕ ਜਾ, ਮੈਂ ਹੋਰ ਸਿੱਟਦਾ, ਸਿੱਟਦਾ ਮੇਰੇ ਤੇ, ਮੈਂ ਨਾ ਵਿੱਚ ਆਵਾਂ। ਮਾਰੀ।
ਚੱਲ ਓਕੇ ਆ।
ਉਦਾਂ ਹੀ ਓਕੇ ਆ।
ਨਹੀਂ, ਦੁਬਾਰਾ ਬਣਾਉਂਦਾ, ਦੱਸ ਕਿੱਦਾਂ ਜਿੱਦਾਂ।
ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨੀ, ਨਾ।
ਵਧੀਆ, ਸਨੋ ਬਹੁਤ ਜ਼ਿਆਦਾ ਪਈ ਆ, ਦੱਸਦੇ ਵਲੌਗ।
ਬਹੁਤ ਜ਼ਿਆਦਾ ਸਨੋ ਪੈ ਰਹੀ ਆ ਹਜੇ ਵੀ, ਹਜੇ।
ਸਨੋ ਕਿਤੇ ਪਈ ਆ ਬਹੁਤ ਜ਼ਿਆਦਾ, ਘੱਟੋ ਘੱਟ 20 mm ਉੱਪਰ ਤੱਕ ਪਰਤ ਹੈਗੀ ਆ ਸਨੋ।
ਕੱਲ ਕੀ ਕਹਿੰਦੇ ਉਹਨੂੰ, ਕੱਲ ਰਾਤ ਦੀ ਪੈ ਰਹੀ ਆ।
1 ਫੁੱਟ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਬੁਲਾਉਣ ਦਾ ਨਹੀਂ ਪਤਾ ਤੈਨੂੰ, ਆਪਣੇ ਬੰਦਿਆਂ ਨੂੰ ਬੁਲਾਇਆ ਕਰ ਪਹਿਲਾਂ। ਹੁਣ ਕਹਿੰਦਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੌਣ ਆ? ਕੌਣ ਆ?
ਕੌਣ ਹੈ?
ਆਪਣੇ ਬੰਦੇ ਆ।
ਆਪਣੇ ਸਾਰੇ ਆਪਣੇ ਹੀ ਹੁੰਦੇ।
ਵਲੌਗ ਬਣ ਰਿਹਾ।
ਤੇ ਮੈਂ ਉਹੀ ਪਹਿਲਾਂ ਪੁੱਛਿਆ, ਮੈਂ ਕਿਹਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਗੱਲ ਕਰਨ ਲੱਗ ਗਿਆ ਸੀ, ਚੇਤਾ ਭੁੱਲ ਗਿਆ ਸੀ।
ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਦੇਖੋ, ਬਹੁਤ ਜ਼ਿਆਦਾ ਬਰਫ਼ ਡਿੱਗ ਰਹੀ ਆ।
ਬਰਫ਼ ਚ ਆਏ ਆ।
ਬਾਈ ਗॉड, ਇੰਨੀ ਜ਼ਿਆਦਾ ਬਰਫ਼ ਪਹਿਲੀ ਵਾਰ ਦੇਖੀ ਲਾਈਫ 'ਚ। ਤੁਸੀਂ ਤਾਂ ਸ਼ਾਇਦ ਦੇਖਦੇ ਰਹੇ ਹੋਣੇ। ਹਾਂ, ਦਰਖਤਾਂ ਤੇ ਵੀ ਬਰਫ਼ ਹੀ ਹੈ ਬਰਾਬਰ, ਦਰਖਤ ਹੀ ਬਰਫ਼ ਵਾਲੇ ਆ। ਉਹ ਸਲਿੱਪਾਂ ਦੇ ਕਿੰਨੀਆਂ ਸੋਹਣੀਆਂ ਲੱਗਦੀਆਂ। ਹੈਪੀ, ਆ ਦੇ ਓਏ, ਆ ਦੇਖੀ। ਸਾਡਾ ਇੱਕ ਬੰਦਾ ਯਾਰ ਕੰਮ ਗਿਆ ਅੱਜ, ਉਹ ਹੈ ਨਹੀਂ ਇੱਥੇ। ਦੇਖੀ ਓਏ, ਆ ਦੇਖੀ, ਆ ਦੇ, ਆ ਦੇ, ਫੋਨ ਫੜ ਮੇਰਾ।
ਇੱਕ ਹੋਰ ਬਣਾ ਦੇ ਚੱਲ।
ਆਹ ਦੇਖੋ, ਸਾਡੇ ਦੇ ਨਾ ਸਿੱਟਦੀਂ। ਪੂਰੇ ਪੂਰੇ ਮਜ਼ੇ ਕਰ ਰਹੇ ਇਸ ਟਾਈਮ ਬੰਦੇ। ਆਪਾਂ ਵੀ ਪੂਰੇ ਮਜ਼ੇ ਕਰ ਰਹੇ ਹਾਂ। ਫਲੈਸ਼ ਚੱਕ ਯਾਰ।
ਪਿੰਡ ਵਾਲਿਓ ਸੜੋ, ਸ਼ਰੀਕੋ, ਸ਼ਰੀਕੋ ਸੜੋ। ਪਿੰਡ ਬਰਫ਼ ਨਹੀਂ ਦਿੱਤੀ ਸੀ ਹਨਾ। ਆ ਲਓ ਬਰਫ਼, ਆ ਲਓ।
ਕਿੰਨੀ ਲੈਣੀ?
ਆ ਲੈ, ਕਿੰਨੀ ਚਾਹੀਦੀ ਆ ਲੈ।
ਬਰਫ਼ ਹੀ ਬਰਫ਼।
ਸ਼ਰੀਕੋ ਸੜੋ।
ਸੜੋ ਜਿੰਨਾ। ਇਸ ਟਾਈਮ ਬਹੁਤ ਜ਼ਿਆਦਾ ਬਰਫ਼ ਪਈ ਆ,
ਬਰਫ਼ ਬਹੁਤ ਪਈ ਆ ਜੀ। ਮਜ਼ਾਕ ਕਰਦੇ ਆ, ਬਰਫ਼ ਦਾ ਕੀ ਆ ਯਾਰ, ਹਨਾ? ਸ਼ਰੀਕ ਵੀ ਆਪਣੇ ਹੁੰਦੇ ਆ, ਕਿਉਂ ਨਹੀਂ? ਹੋਰ ਠੀਕ ਠਾਕ ਆ ਸਾਰੇ?
ਗੱਡੀਆਂ ਬਹੁਤ ਔਖੀਆਂ ਚੱਲਦੀਆਂ।
ਕਰ ਗੱਲ ਯਾਰ।
ਠੰਡ ਬਹੁਤ ਆ ਹੋਈ।
ਰੋਡ ਦਾ ਪਤਾ ਲੱਗਦਾ ਕਿਹੜਾ ਮੇਨ ਰੋਡ ਆ, ਕਿਹੜਾ ਦੂਜਾ ਹੈਗਾ। ਇਹ ਐਕਚੁਅਲੀ ਨੈਸ਼ਨਲ ਹਾਈਵੇ ਆ, ਪਰ ਸਾਨੂੰ ਇਹ ਬਰਫ਼ ਦੇ ਕਰਕੇ ਪਤਾ ਹੀ ਨਹੀਂ ਲੱਗਦਾ ਇਹ ਨੈਸ਼ਨਲ ਹਾਈਵੇ ਆ ਕਿ ਕਿਹੜਾ ਹਾਈਵੇ ਆ।
ਰੋਡਾਂ ਦੇ ਹਾਲ ਦੇਖੋ। ਅੱਜ ਤੁਹਾਨੂੰ ਅਸੀਂ ਬਰਫ਼ ਨਹੀਂ ਦਿਖਾਉਣ ਆਏ, ਅਸੀਂ ਆਪ ਹੀ ਉਦਾਂ ਹੀ ਘੁੰਮਣ ਆਏ ਆ।
ਮਜ਼ੇ ਕਰਨ ਆਏ ਆ। ਦੇਖੋ ਦਰਖਤ ਸਾਰੇ।
ਪਾਗਲ ਆ ਅਸੀਂ ਤਾਂ, ਠੀਕ ਨਹੀਂ? ਗੱਡੀਆਂ ਦੇ ਆਲੇ ਦੁਆਲੇ ਸਨੋ ਦਿਖਾ। ਸਹੀ।
ਗੱਡੀਆਂ ਜੰਮ ਚੁੱਕੀਆਂ।
ਬਾਕੀ ਆ ਨਵੇਂ ਸਾਲ ਦਾ ਪਹਿਲਾ ਵਲੌਗ ਆ, ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਨਿਊ ਇਅਰ। ਵਾਹਿਗੁਰੂ ਤੁਹਾਡੇ ਲਈ ਸਭ ਤੋਂ ਵਧੀਆ ਖੁਸ਼ੀਆਂ ਦਾ ਸਾਲ ਲੈ ਕੇ ਆਵੇ, ਠੀਕ ਨੀ?
ਬਿਲਕੁਲ।
ਤਾਂ ਸਾਰੇ ਚੜ੍ਹਦੀ ਕਲਾ 'ਚ ਰਹਿਣ।
ਚਲੋ ਬਈ।
ਹੈਨਾ?
ਬਿਲਕੁਲ।
ਹਾਂ, ਬਾਕੀ ਗੱਡੀਆਂ ਸਲਿੱਪ ਬਹੁਤ ਹੁੰਦੀਆਂ, ਉਹੀ ਦੇਖਦੇ ਪਏ ਆ, ਹੌਲੀ ਹੌਲੀ ਜਾਂਦੀਆਂ।
ਮੈਂ ਵੀ ਸਲਿੱਪਾਂ ਮਾਰਦਾ ਦਿਖਾਈਂ।
ਆ ਵੀ ਮੁੰਡਾ ਕਹਿੰਦੇ ਸਲਿੱਪਾਂ ਮਾਰਦਾ ਹੋਇਆ, ਲੈ ਲੈ, ਮਾਰਦਾ ਦੇਖਦਾ, ਲੈ ਚੱਕ।
ਇਸ ਟਾਈਮ ਪੂਰਾ
ਬਹੁਤ ਬਹੁਤ ਘੈਂਟ ਗੱਲਬਾਤ ਆ। ਬਾਕੀ ਆ ਸਾਡਾ NRI, ਇਹ ਲੈ ਕੇ ਆਇਆ ਠਾਲ ਕੇ ਸਾਨੂੰ ਸੁੱਤਿਆਂ ਨੂੰ ਬਰਫ਼ 'ਚ, ਕਹਿੰਦਾ ਤੁਹਾਨੂੰ ਬਰਫ਼ ਦਿਖਾਉਣੀ ਆ, ਆ ਜਾਓ। ਹੈਂ, ਬਾਕੀ ਆਹ ਰੋਡ ਚੱਲਦਾ ਆ ਪਿੱਛੇ, ਦੇਖ ਸਕਦੇ ਆ ਸਨੋ ਪਈ ਜਾਂਦੀ ਆ। ਵਧੀਆ ਮਾਹੌਲ ਬਣਿਆ ਆ, ਗੱਡੀਆਂ ਤੇ ਵੀ ਐਨ ਓਕੇ ਰਿਪੋਰਟ ਹੋਈ ਪਈ ਆ, ਸਨੋ ਜੰਮੀ ਆ। ਤਾਂ ਬਾਕੀ ਆ ਪਾਗਲ ਹੀ ਆ, ਇਹਨੇ ਕਰਨਾ ਕੀ ਆ, ਹਨਾ? ਚੈੱਕ ਕਰ।
ਮੇਰੇ ਦਸਤਾਨੇ ਨਹੀਂ ਪਾ ਕੇ ਆਏ।
ਓ ਠੰਡ ਲੱਗਦੀ ਆ ਮੈਨੂੰ, ਠੰਡ ਲੱਗਦੀ ਆ, ਜਿਹਨੂੰ ਪਿੰਡਾਂ ਵਿੱਚ ਆਖਦੇ ਨੇ ਪਾਲਾ। ਅੱਗੇ ਸਾਉਣ ਦੇ ਸ਼ਰਾਟਿਆਂ ਚ ਭਿੱਜ ਗਈ, ਮੈਨੂੰ ਛੱਤਰੀ ਦੇ ਹੇਠ ਲੁਕਾ ਲਾ।
ਡੇਗ ਨਾ ਜਾਈਂ ਮਾਮਾ ਗਟਰ ਗੁਟਰ ਚ ਇੱਥੇ ਕਿਤੇ। ਮੈਂ ਚੱਲਾਂ। ਓ ਮੈਨੂੰ ਠੰਡ ਲੱਗਣ ਲੱਗ ਗਈ ਗਾਇਸ, ਮੈਂ ਚੱਲਾਂ ਅੰਦਰ। ਇਹਨਾਂ ਨੇ ਤਾਂ ਕੋਟ ਕਾਟ ਪਾਏ ਆ, ਆਪਾਂ ਤਾਂ ਕੋਟ ਵੀ ਨਹੀਂ ਪਾਇਆ। ਆਪਾਂ ਚੱਲੀਏ ਅੰਦਰ, ਆਪਾਂ ਕੋਈ ਕੋਟ ਕਾਟ ਨਹੀਂ ਪਾਇਆ, ਇਸ ਕਰਕੇ ਅੰਦਰ ਚੱਲਦੇ ਆਂ। ਐਵੇਂ ਠੰਡ ਠੁੰਡ ਲਵਾਵਾਂਗੇ, ਕੱਲ੍ਹ ਨੂੰ ਕੰਮ ਵੀ ਕਰਨਾ ਆ। ਸਹੀ ਗੱਲ ਆ ਨਾ? ਬਸ ਇਸ ਕਰਕੇ ਆਪਾਂ ਚੱਲਦੇ ਆਂ ਆਪਣਾ। ਤੁਹਾਨੂੰ ਮੈਂ ਦਿਖਾਉਣੀ ਸੀ, ਬਰਫ਼ ਬਹੁਤ ਜ਼ਿਆਦਾ ਡਿੱਗ ਰਹੀ ਆ।
ਇਸ ਕਰਕੇ ਚੱਲੇ ਅਸੀਂ ਅੰਦਰ। ਓ ਹੋ ਹੋ ਹੋ, ਬਹੁਤ ਜ਼ਿਆਦਾ ਬਰਫ਼ ਡਿੱਗ ਰਹੀ ਹੈ ਬ్రో। ਕਰੋ ਚੈੱਕ। ਮਾਈ ਗॉड, ਦੇਖਦਾ ਕਿੱਦਾਂ ਪੰਗੇ ਕਰ ਰਹੇ। ਦੇਖ, ਜ਼ਿਆਦਾ ਜ਼ੂਮ ਹੋ ਗਿਆ। ਨਾ ਤਾਂ ਨਾ ਤਾਂ ਨਾ ਤਾਂ
ਠੰਡ।
ਚੱਲੀਏ ਫੇ।
ਬਾਬਾ, ਠੰਡ ਬਹੁਤ ਆ। ਹਾਂਜੀ, ਜਿਹਨੂੰ ਫਾਇਰ ਕਹਿੰਦੇ ਆ, ਅੱਗ ਫਾਇਰ ਕਹਿੰਦੇ ਆ, ਮਾਈਨਸ ਚ ਆ ਅੱਜ ਠੰਡ, ਹਨਾ?
ਬਿਲਕੁਲ। ਇਕੱਠਾ ਕਿੱਦਾਂ ਹੋਇਆ ਦੇਖ ਤਾਂ।
ਬਾਕੀ ਬਾਬਾ, ਹੱਥ ਸੁੰਨ ਹੋ ਗਏ, ਲਾਲ ਹੋ ਗਏ, ਦੇਖ ਸਕਦੇ ਆ। ਪਹਿਲਾਂ ਕਾਲੇ ਸੀਗੇ, ਹੁਣ ਲਾਲ ਹੋ ਗਏ ਆ, ਹਨਾ?
ਸ਼ਾਮ ਨੂੰ ਪੀਲੇ ਹੋਏ ਨੇ, ਰਾਤ ਨੂੰ ਚਿੱਟੇ ਹੋਏ ਨੇ।
ਰਾਤ ਨੂੰ ਚਿੱਟੇ ਹੋ ਜਾਣੇ ਆਟੇ ਜਦੋਂ ਆਟਾ ਗੁੰਨਣਾ ਆ, ਹੈ।
ਯਾਰਾ ਇਹ ਏਦਾਂ ਨਜ਼ਾਰੇ ਬਾਰ-ਬਾਰ ਥੋੜੀ ਲੱਭਣੇ ਭਰਾਵਾ। ਫੇਕ ਹੀ ਆ, ਇੱਕ ਦਿਨ ਨਾਲ ਹੱਥ ਲਾਲ ਹੋ ਗਿਆ, ਫੇਕ ਹੀ। ਏਦਾਂ ਨਜ਼ਾਰੇ ਥੋੜੀ ਲੱਭਣੇ ਹੈਗੇ ਆ।
ਰਾਤ ਨੂੰ ਚਿੱਟੇ ਹੋਣੇ ਆਟਾ ਜਦੋਂ ਗੁੰਨਣਾ।
ਆਹ ਪੰਪ ਦਿੰਦਾ ਓਏ।
ਏਦਾਂ ਦੇ ਬਰਫ਼ ਅਸੀਂ ਦੇਖਣ ਨੂੰ ਪਹਾੜੀ ਇਲਾਕਾ ਜਾਈਦਾ ਤੇ ਤੁਹਾਨੂੰ ਸਰਬੀਆ 'ਚ ਇੱਥੇ ਕੰਮ ਕਰਦੇ ਹੋਏ ਤੁਹਾਨੂੰ ਦਿਖਾਤਾ ਬਰਫ਼।
ਹਾਂ, ਬਾਕੀ ਆਹ ਦੇਖ ਲਓ ਸਨੋ, ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ ਆ ਮੈਂ। ਠੀਕ ਨਹੀਂ?
ਮੈਂ ਵੀ।
ਤੂੰ ਵੀ?
ਆਹੋ।
ਅੱਛਾ, ਇਹ ਸਾਲਾ 4 ਵਜੇ ਦਾ ਉੱਠਿਆ, ਹੈਪੀ ਸਨੋ ਪੈ ਗਈ, ਹੈਪੀ ਸਨੋ ਪੈ ਗਈ।
ਚੱਲ ਚੱਲੀਏ। ਬਰਫ਼ ਬਰਫ਼ ਦੇਖਣ ਲਈ 4 ਵਜੇ ਦਾ ਉੱਠ ਉੱਪਰ ਹਵਾ ਦੇ ਕਹਿਰ ਦੇ ਕਿੰਨਾ ਡੁੱਬਦਾ ਪਿਆ।
ਮੈਂ ਕੋਈ ਨਹੀਂ, ਬਿਮਾਰ ਨਾ ਹੋ ਜਾਈਏ ਬਰਫ਼ ਦੇ ਚਾਅ ਚਾਅ 'ਚ, ਠੀਕ ਨਹੀਂ?
ਸਹੀ ਗੱਲ। ਇੱਥੇ ਕਰਦਾ ਸਾਰੀ ਸਾਰੀ ਇੱਥੇ ਕਰਦਾ, ਪਿਘਲ ਜਾਣੀ ਦੇਖੀ।
ਬਾਕੀ
ਹਾਂਜੀ ਬਈ, ਜਿੱਦਾਂ ਤੁਹਾਨੂੰ ਦੱਸਿਆ ਨਾ, ਆਹ ਦੇਖੋ ਕਿੰਨੀ ਬਰਫ਼ ਹੋ ਰਹੀ ਹੈ ਇੱਥੇ।
ਬਰਫ ਬਰਫੀ ਹੋਇਆ ਆ ਮੇਰੇ ਵੀਰੋ, ਬਲੌਗ ਜਿਹੜਾ ਬਣਦਾ ਹੈ ਇਹ ਬਰਫੋ ਬਰਫੀ ਹੋਇਆ ਪਿਆ ਕੰਮ, ਹਨਾ?
ਐਂਬੂਲੈਂਸ ਨੇ ਨਹੀਂ ਰਾਹ ਰੋਕਣੀ। ਬਿਲਕੁਲ। ਹਾਂ,
ਬਾਕੀ ਐਂਬੂਲੈਂਸ ਦੀ ਨੀ ਰਾਹ ਰੋਕਦਾ ਹੈ। ਅੱਗੇ
ਅੱਗੇ ਪਰਮੀਸ਼ ਵੀ ਭਾਈ ਨੂੰ ਪਤਾ, ਪਰਮੀਸ਼ ਭਾਈ
ਜੇ ਅੱਗੇ ਗਾਣਾ ਹੀ ਭੁੱਲ ਗਿਆ ਹੈਗਾ।
ਅੱਗੇ ਗਾਣਾ।
ਨੂੰ ਪਤਾ।
ਬਾਕੀ ਮੀਂਹ ਪੈਣ ਲੱਗ ਪਿਆ, ਬੂਟਾਂ 'ਚ ਵੀ ਪਾਣੀ ਪੈ ਗਿਆ ਆ,
ਬਹੁਤ ਜ਼ਿਆਦਾ।
ਹਾਂ
ਆਹੋ,
ਹਨਾ?
ਬਿਲਕੁਲ, ਮਸੀਂ ਪਹੁੰਚੇ ਆ।
ਬਾਕੀ ਯਾਰ ਤੁਸੀਂ ਬਲੌਗ ਸਾਡਾ ਚੈੱਕ ਕਰਕੇ ਕਮੈਂਟ, ਲਾਈਕ, ਸ਼ੇਅਰ,
ਆਹ ਚੈੱਕ ਕਰੋ ਤੁਸੀਂ, ਆਹ ਚੈੱਕ ਕਰੋ ਤੁਸੀਂ ਮਾਹੌਲ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।
ਕੱਲ ਨੂੰ ਫਿਰ ਬੈਲਗ੍ਰੇਡ ਵੀ ਜਾਣਾ ਕੱਲ ਨੂੰ ਆਪਾਂ।
ਕੱਲ ਤੁਹਾਨੂੰ ਰਾਤ ਨੂੰ ਪੂਰਾ ਇੰਜੋਏ ਕਰਾਂਗੇ, ਕੱਲ ਰਾਤ ਦੱਸਾਂਗੇ ਤੁਹਾਨੂੰ ਆਪਣੀ ਫੁੱਲ ਇੰਜੋਇਮੈਂਟ।
ਹਾਂਜੀ, ਹਾਂ,
ਹੁਣ ਆਪਾਂ ਆ ਗਏ ਆ ਮਾਰਕੀਟ, ਇੱਥੋਂ ਆਪਾਂ ਸਮਾਨ ਲੈਣਾ ਆ।
ਬਾਕੀ ਬਾਹਰ ਮੀਂਹ ਬਹੁਤ ਪੈਣ ਲੱਗ ਪਿਆ, ਹਨਾ?
ਹਾਂਜੀ ਬਿਲਕੁਲ।
ਆਇਓ ਫਿਰ ਤੁਹਾਨੂੰ ਲੈ ਕੇ ਚੱਲੀਏ। ਨਾਲੇ ਮੇਰੀ ਕ੍ਰਿਸਮਸ ਕੱਲ੍ਹ ਨੂੰ, ਪਰਸੋਂ ਨੂੰ ਆ ਨਾ?
ਪਰਸੋਂ ਇੱਥੇ, ਪਰਸੋਂ ਨੂੰ 7 ਤਰੀਕ ਨੂੰ ਮਨਾਇਆ ਜਾਂਦਾ।
7 ਨੂੰ। ਹਾਂਜੀ।
ਚਲੋ ਮਿਲਦੇ ਤੁਹਾਨੂੰ ਬਾਅਦ ਚ, ਥੋੜੀ ਦੇਰ ਬਾਅਦ ਸਮਾਨ ਲੈ ਲਈਏ। ਟ੍ਰੇਨ ਆ ਬ్రో ਉਹ।
ਉਹ ਭੈਣ ਚੋਦ, ਇਹਨੂੰ ਕਹ ਤੜਕਣ ਆ।
ਲੱਗਾ ਸੀ ਸਿੱਟਣ ਸਾਨੂੰ ਗਾਈਜ਼, ਗੱਡੀ ਸਲਿੱਪ ਹੋ ਰਹੀ ਸੀ, ਬਚ ਗਏ। Don't worry boss, don't worry.
Don't worry, no problem.
Don't worry. Chill chill. ਆਹ ਦੇਖਣ ਆਏ ਸੀ 4.5 lakh ਚ,
Tradicija i onda je restoran Vaša nova stanica.
ਦੇਖ ਲਓ ਤੁਸੀਂ ਵੀ ਦੇਖ ਲਓ,
Autentična jela pripremljena po starim receptima, najfinija vina i rakije i atmosfera u kojoj se duh prošlih vremena spaja sa modernim hedonizmom.
ਚਾਰੇ ਪਾਸੇ ਬਰਫ਼ ਬਰਫ਼,
Restoran Kolo, tradicija koja se
My home you check
ਗੱਡੀਆਂ ਹੀ ਗੱਡੀਆਂ।
pamti, ukus koji se vraća.
first time.
Više na restorankolo.com.
My home first time. You no, no, no. Okay.
ਮਸ਼ੀਨਾਂ ਦੀ ਮਸ਼ੀਨਾਂ ਇੱਥੇ। ਆਪਣੇ ਬਬਲੂ ਭਰਾ ਨੂੰ ਇੱਥੇ ਕੰਮ ਤੇ ਲਾਉਣਾ ਆਪਾਂ। ਜੇਸੀਬੀਆਂ ਲੈ ਲਈਆਂ ਆਪਾਂ। ਕਰੋ ਚੈੱਕ ਮੇਰੀ ਏਰੀਆ, ਅਸੀਂ ਆਪਣੇ ਏਰੀਏ 'ਚ ਆ ਗਏ ਆ। ਧੁੱਪ ਨਿਕਲੀ ਅੱਜ, ਪੂਰਾ ਘੈਂਟ ਲੱਗ ਰਿਹਾ ਮੌਸਮ, ਸਿਰਾ ਲੱਗਾ ਪਿਆ ਸਿਰਾ। ਬਰਫ਼ ਹੀ ਬਰਫ਼, ਸਮੁੰਦਰ ਦੀ ਤਰ੍ਹਾਂ ਬਰਫ਼ ਪਈ ਹੈ ਇੱਥੇ ਸ਼ਾਮ।
Hit FM.
Too good, awesome.
Big cold. <laughs> Big cold.
ਬਹੁਤ ਜ਼ਿਆਦਾ ਬਰਫ਼ ਡਿੱਗ ਰਹੀ ਹੈ ਬ్రో। ਮੈਂ ਚੱਲਾਂ ਅੰਦਰ, ਬਾਏ।